ਖਬਰ ਪਟਿਆਲੇ ਤੋਂ ਹੈ। ਬੀਜੇਪੀ ਨੂੰ ਪਟਿਆਲਾ ਤੋਂ ਲੱਗਿਆ ਵੱਡਾ ਝਟਕਾ। ਪਟਿਆਲਾ ਦੇ ਸੀਨੀਅਰ ਨੇਤਾ ਕਰਨ ਗੋਂਡ ਆਪਣੇ ਕਰੀਬੀ ਸਾਥੀਆਂ ਦੇ ਨਾਲ ਮੁੜ ਕਾਂਗਰਸ ਪਰਿਵਾਰ ਵਿੱਚ ਹੋਣ ਜਾ ਰਹੇ ਹੈ ਸ਼ਾਮਲ। ਮੀਡੀਆ ਨਾਲ ਗੱਲ ਕਰਦੇ ਹੋਏ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਮੇਰੇ ਭਾਜਪਾਈ ਵੀਰਾਂ ਨੂੰ, ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਇਹ ਝਟਕਾ ਭਾਜਪਾ ਨੂੰ ਨਹੀਂ ਤੇ ਮੋਤੀ ਬਾਗ ਪੈਲਸ ਨੂੰ ਹੈ। ਭਾਜਪਾ ਨੂੰ ਤਾਂ ਝਟਕਾ ਉਸੇ ਦਿਨ ਲੱਗ ਗਿਆ ਸੀ ਜਿਸ ਦਿਨ ਮੋਤੀ ਬਾਗ ਪੈਲਸ ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੰਤਰੀ, ਵਿਦੇਸ਼ ਰਾਜ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਜੁਆਇਨ ਕਰ ਗਏ ਸੀਗੇ। ਪੁਰਾਣੀ ਭਾਜਪਾ ਜਿਹੜੀ ਆਪਣੇ ਆਪ ਨੂੰ ਭਾਜਪਾ ਕਹਿੰਦੀ ਹੈ, ਉਹ ਪਹਿਲੇ ਦਿਨ ਘਰ ਬੈਠ ਗਈ ਸੀਗੀ। ਫਿਰ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਕਾਂਗਰਸ 'ਚੋਂ ਗਏ ਸਾਡੇ ਸੁਨੀਲ ਜਾਖੜ ਜੀ, ਤੇ ਭਾਜਪਾ ਨੂੰ ਤਾਂ ਝਟਕਾ ਉਸੇ ਦਿਨ ਲੱਗ ਗਿਆ ਸੀ ਜਿਸ ਦਿਨ ਅਕਾਲੀ ਦਲ ਤੇ ਕਾਂਗਰਸ ਦੇ ਲੋਕਾਂ ਨੂੰ ਬੀਜੇਪੀ ਪੰਜਾਬ ਆਪਣੇ ਜੁਆਇਨਿੰਗਾਂ ਕਰਾਉਣ ਲੱਗ ਗਈ ਸੀ। ਇਹ ਕੋਈ ਨਵਾਂ ਝਟਕਾ ਨਹੀਂ ਹੈ ਉਹਨਾਂ ਵਾਸਤੇ, ਉਹ ਇਹਨਾਂ ਝਟਕਿਆਂ ਦੇ ਆਦੀ ਹੈ। ਇਹ ਠੀਕ ਹੈ, ਖਿਸਿਆਨੀ ਬਿੱਲੀ ਖੰਭਾ ਨੋਚੇ, ਉਹ ਕੰਮ ਹੈ ਉਹਨਾਂ ਦਾ, ਠੀਕ ਹੈ ਕਿ ਨਹੀਂ?
ਸਤਾਈ ਦੀ ਇਲੈਕਸ਼ਨਾਂ ਨੂੰ ਲੈ ਕੇ ਕੀ ਤਿਆਰੀਆਂ ਰਹਿਣਗੀਆਂ?
ਅਸੀਂ ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ, ਜਿਸ ਤਰ੍ਹਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਸਾਡਾ ਪਾਇਲਟ ਪ੍ਰੋਜੈਕਟ ਯੂਥ ਕਾਂਗਰਸ ਆਇਆ ਸੀਗਾ, ਹਰ ਘਰ ਰਾਹੁਲ ਜੀ ਦਾ ਸੰਦੇਸ਼ਾ ਪਹੁੰਚਾਇਆ ਸੀਗਾ, ਬੂਥ ਲੈਵਲ ਤੇ ਅਸੀਂ ਆਪਣੀ ਚੁਣਾਵ ਲੜੀ ਸੀਗੀ, ਉਸ ਤਰ੍ਹਾਂ ਹੀ ਅਸੀਂ ਹੁਣ ਦੁਬਾਰਾ ਆਪਣੀ ਸਾਰੀ ਟੀਮ ਦੇ ਨਾਲ ਬੂਥ ਲੈਵਲ ਤੇ ਜਾ ਕੇ ਪਟਿਆਲੇ ਦੇ ਇੱਕ ਸੌ ਬਿਆਸੀ ਬੂਥ ਨੇ, ਹਰ ਬੂਥ ਦੇ ਉੱਪਰ ਵਰਕਿੰਗ ਕੀਤੀ ਜਾਏਗੀ, ਹਰ ਬੂਥ ਦੇ ਉੱਪਰ ਗਿਆਰਾਂ ਮੈਂਬਰੀ ਕਮੇਟੀ ਬਣਾਈ ਜਾਏਗੀ, ਹਰ ਬੂਥ ਦੇ ਉੱਪਰ ਜੋ ਕਾਂਗਰਸ ਦਾ ਵਰਕਰ ਹੈ ਉਹਨੂੰ ਜਾਗਰੂਕ ਕੀਤਾ ਜਾਏਗਾ ਔਰ ਕਾਂਗਰਸ ਦੇ ਵਰਕਰ ਨੂੰ ਨਾਲ ਜੋੜ ਕੇ ਜਿਹੜਾ ਮਾਯੂਸ ਹੋ ਕੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਕੈਪਟਨ ਸਾਹਿਬ ਕਾਂਗਰਸ ਪਾਰਟੀ ਛੱਡ ਕੇ ਪੀਐਲਸੀ ਬਣਾ ਕੇ ਉਸ ਤੋਂ ਬਾਅਦ ਬੀਜੇਪੀ 'ਚ ਚਲੇ ਗਏ ਸੀ, ਜਿਹੜਾ ਕਾਂਗਰਸੀ ਵਰਕਰ ਘਰੇ ਮਾਯੂਸ ਬੈਠਾ ਸੀਗਾ ਉਸ ਨੂੰ ਅਸੀਂ ਤਕੜਾ ਕਰਕੇ ਦੋ ਹਜ਼ਾਰ ਸਤਾਈ ਦੀ ਆਉਣ ਵਾਲੀ ਜਿਹੜਾ ਮਿਸ਼ਨ ਕਾਂਗਰਸ ਦੋ ਹਜ਼ਾਰ ਸਤਾਈ ਹੈ ਉਹਦੇ ਵਿੱਚ ਉਹਨਾਂ ਨੂੰ ਅਸੀਂ ਜੋੜਾਂਗੇ ਤੇ ਉਹਨਾਂ ਨੂੰ ਤਕੜਾ ਕਰਕੇ ਅਸੀਂ ਨਾਲ ਲਾਵਾਂਗੇ।
ਅੱਜ ਭਾਜਪਾ ਨੂੰ ਛੱਡ ਕੇ ਦੁਬਾਰਾ ਘਰ ਵਾਪਸੀ ਕਰ ਰਹੇ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਹੁਣੀ ਮੇਰੇ ਇੱਕ ਪੱਤਰਕਾਰ ਵੀਰ ਨੇ ਕਿਹਾ ਕਿ ਕਰਨ ਜੀ, ਅੱਜ ਤੁਹਾਡੇ 'ਚ ਬੜਾ ਸ਼ੋ ਜੋਸ਼ ਹੈ। ਅੱਜ ਮੈਨੂੰ ਇਸ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਗਾਰਡਨ ਦੇ ਵਿੱਚ ਖੜੇ ਹੋ ਕੇ ਉਹ ਪੁਰਾਣੀਆਂ ਯਾਦਾਂ, ਉਹ ਪੁਰਾਣੇ ਪ੍ਰਧਾਨਾਂ ਨਾਲ, ਪੁਰਾਣੇ ਯੂਥ ਕਾਂਗਰਸ ਦੇ ਸਾਥੀਆਂ ਨਾਲ, ਪੁਰਾਣੇ ਸੀਨੀਅਰ ਕਾਂਗਰਸੀਆਂ ਨਾਲ ਕੰਮ ਕਰਿਆ ਯਾਦ।